ਗੁਰਦਾਸਪੁਰ 'ਚ ਵੱਜਾ ਸਭ ਤੋਂ ਵੱਡਾ ਡਾਕਾ, ਸ਼ਾਲੂ ਸੁਨਿਆਰੇ ਦੇ ਘਰ ਨੂੰ ਬਣਾਇਆ ਨਿਸ਼ਾਨਾ, ਸੋਨਾ, ਚਾਂਦੀ ਅਤੇ ਕੈਸ਼ ਲੈ ਕੇ ਚੋਰ ਹੋਏ ਫਰਾਰ। ਜਾਂਦੇ ਜਾਂਦੇ ਸੀਸੀਟੀਵੀ ਕੈਮਰੇ ਅਤੇ ਡੀਵੀਆਰ ਵੀ ਨਾਲ ਲੈ ਗਏ ਚੋਰ। ਕਟਰ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਦਿੱਤਾ ਅੰਜਾਮ। ਪੁਲਿਸ ਪਹੁੰਚੀ ਮੌਕੇ ਤੇ, ਜਾਂਚ ਕੀਤੀ ਸ਼ੁਰੂ। ਗੁਰਦਾਸਪੁਰ 'ਚ ਲਾ ਐਂਡ ਆਰਡਰ ਦੀ ਸਥਿਤੀ ਲਗਾਤਾਰ ਵਿਗੜਦੀ ਜਾ ਰਹੀ ਹੈ ਤੇ ਚੋਰੀਆਂ ਅਤੇ ਹੋਰ ਕ੍ਰਾਈਮ ਦੀਆਂ ਲਗਾਤਾਰ ਵਾਰਦਾਤਾਂ ਹੋ ਰਹੀਆਂ ਹਨ ਅਤੇ ਇਸ ਦੀ ਇੱਕ ਹੋਰ ਮਿਸਾਲ ਦੇਖਣ ਨੂੰ ਉਸ ਵੇਲੇ ਮਿਲੀ ਜਦੋਂ ਗੁਰਦਾਸਪੁਰ ਸ਼ਹਿਰ 'ਚ ਵੱਡਾ ਡਾਕਾ ਮਿਲਿਆ। ਝੁਲਣਾ ਮਹਿਲ ਦੇ ਰਹਿਣ ਵਾਲੇ ਸ਼ਾਲੂ ਸੁਨਿਆਰੇ ਦੇ ਘਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ, ਜਿਸ ਵਿੱਚੋਂ ਉਹ ਸੋਨਾ, ਚਾਂਦੀ ਅਤੇ ਕੈਸ਼ ਲੈ ਕੇ ਫਰਾਰ ਹੋ ਗਏ। ਚੋਰਾਂ ਵੱਲੋਂ ਕਟਰ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਚੋਰ ਜਾਂਦੇ ਜਾਂਦੇ ਸੀਸੀਟੀਵੀ ਕੈਮਰੇ ਅਤੇ ਡੀਵੀਆਰ ਵੀ ਆਪਣੇ ਨਾਲ ਹੀ ਲੈ ਗਏ। ਮੌਕੇ ਤੇ ਪੁਲਿਸ ਵੱਲੋਂ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਅੱਜ ਸ਼ਾਮ ਕਰੀਬ ਸਾਢੇ ਸੱਤ ਪੌਣੇ ਅੱਠ ਵਜੇ ਨਾਲ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਕਿ ਝੂਲਣਾ ਮਹਿਲ ਦੇ ਵਿੱਚ ਜਿਹੜਾ ਉਮੇਸ਼ ਸਹਿਦੇਵ ਜੀ ਦਾ ਘਰ ਹੈ, ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋਈ ਹੈ। ਜੋ ਸ- ਇੱਥੇ ਮੌਕੇ ਤੇ ਆ ਕੇ ਮੌਕਾ ਵੇਖਿਆ ਗਿਆ, ਫੋਰੈਂਸਿਕ ਟੀਮ ਅਸੀਂ ਮੌਕੇ ਤੇ ਬੁਲਾਈ ਹੈ ਔਰ ਜੋ ਇਹ ਫੈਮਿਲੀ ਹੈ, ਇਹ ਜਲੰਧਰ ਗਏ ਹੋਏ ਸੀ ਵਿਦ ਫੈਮਿਲੀ ਔਰ ਘਰੇ ਵਿੱਚ ਕੋਈ ਵੀ ਨਹੀਂ ਸੀਗਾ। ਮੋਸਟ ਪ੍ਰੋਬਬਲੀ ਜਿਹੜਾ ਵੀ ਉੱਪਰੋਂ ਦੀ ਆਇਆ। ਬਾਕੀ ਸੀਸੀਟੀਵੀ ਵਗੈਰਾ ਚੈੱਕ ਕਰ ਰਹੇ ਹਾਂ, ਉਹਦੇ ਮੁਤਾਬਕ ਜਲਦ ਜਲਦ ਇਹਦਾ ਨੂੰ ਫੜ ਕੇ ਤੇ ਇਹਦਾ ਹੀ ਮੁਕੱਦਮਾ ਦਰਜ ਕਰ ਰਹੇ ਹਾਂ ਔਰ ਬਾਕੀ ਤਫਤੀਸ਼ ਜਾਰੀ ਹੈ। ਸਟੇਟਮੈਂਟ ਲਿਖਣੇ, ਸਟੇਟਮੈਂਟ ਤੋਂ ਬਾਅਦ ਪਤਾ ਲੱਗੇਗਾ।
ਉਮੇਸ਼ ਕੁਮਾਰ, ਝੂਲਣਾ ਮਹਿਲ ਦਾ ਮੈਂ ਰਹਿਣ ਵਾਲਾ ਤੇ ਅਸੀਂ ਸ- ਬਾਰਾਂ ਸਾਢੇ ਬਾਰਾਂ ਗਏ ਆ ਜੀ ਤੇ ਸਾਢੇ ਸੱਤ ਸ਼ਾਮ ਨੂੰ ਪਤਾ ਲੱਗਾ। ਲੜਕਾ ਜਦੋਂ ਘਰ ਆਇਆ, ਉਦੋਂ ਪਤਾ ਲੱਗਾ ਕਿ ਸਾਰੇ ਤਾਲੇ ਟੁੱਟੇ ਦੇ ਆ। ਹਾਂਜੀ। ਨੁਕਸਾਨ ਦਾ ਦੇਖੋ ਦੇਖ ਕਰਦੇ ਪਏ ਆ ਚੈੱਕ ਕੀ ਕੀ ਗਿਆ। ਕੈਸ਼ ਵੀ ਆ, ਗੋਲਡ ਦਾ ਸਮਾਨ ਵੀ ਆ, ਚਾਂਦੀ ਵੀ ਆ। ਹਾਂਜੀ, ਪੰਜ ਛੇ ਮਹੀਨੇ ਤੋਂ ਕੰਸਟਰਕਸ਼ਨ ਚੱਲਦੀ ਪਈ ਆ, ਹੁਣ ਤੇ ਫਾਈਨਲ ਹੀ ਬਸ ਮਹੀਨੇ ਕੁ ਦਾ ਕੰਮ ਰਹਿ ਗਿਆ। ਮੈਂ ਐਸਐਸਪੀ ਸਾਹਿਬ ਅੱਗੇ ਇਹੀ ਮੰਗ ਕਰਦਾ ਕਿ ਛੇਤੀ ਤੋਂ ਛੇਤੀ, ਜਿੱਦਾਂ ਬਾਕੀ ਤੁਸੀਂ ਸਾਰੇ ਕੇਸ ਜਲਦੀ ਸੋਲਵ ਕਰਦੇ ਹੋ, ਤੇ ਮੇਰਾ ਵੀ ਮੈਨੂੰ ਸਮਾਨ ਵਾਪਸ ਦਵਾਇਆ ਜਾਏ। ਜੋ ਵੀ ਮੇਰਾ ਨੁਕਸਾਨ ਹੋਇਆ, ਉਹ ਕਰਵਾਇਆ ਜਾਏ ਕਵਰ।
ਸ਼ਾਮੀ ਸ਼ਾਲੂ ਉਸ ਟਾਈਮ ਜਲੰਧਰ ਤੋਂ ਵਾਪਸ ਆ ਰਿਹਾ ਸੀ। ਮੈਨੂੰ ਜਦੋਂ ਫੋਨ ਆਇਆ ਵਰੁਣ ਦਾ, ਮੈਂ ਉਸੇ ਵਕਤ ਇੱਥੇ ਆ ਗਿਆ। ਆ ਕੇ ਜਦੋਂ ਸਾਰੇ ਹਾਲਾਤ ਦੇਖੇ, ਜਦੋਂ ਘਰ ਦਾ ਮਾਹੌਲ ਦੇਖਿਆ, ਇੱਕ ਵਾਰੀ ਤਾਂ ਦੇਖ ਕੇ ਸਾਡਾ ਵੀ ਦਿਲ ਡਰ ਗਿਆ। ਦੇਖੋ, ਅੱਜ ਦੇ ਟਾਈਮ 'ਚ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਹੋਣਾ, ਇੱਕ ਬੰਦੇ ਦੀ ਸਾਰੀ ਲਾਈਫ ਦੀ ਜਮ੍ਹਾਂ ਪੂੰਜੀ ਉਹਦੇ ਘਰ ਪਈ ਹੈ ਔਰ ਉਹ ਘਰ ਦੇ ਵਿੱਚੋਂ ਸਾਰਾ ਕੁਝ ਹੀ ਨਿਕਲ ਜਾਏ, ਉਹ ਅੱਜ ਖਾਲੀ ਹੱਥ ਹੋ ਕੇ ਬੈਠ ਜਾਏ, ਉਹ ਕਿਸ ਤਰ੍ਹਾਂ ਸਰਵਾਈਵ ਕਰੇਗਾ?
ਕਿਸ ਤਰ੍ਹਾਂ ਉਹਦਾ ਸਾਰਾ ਜ਼ਿੰਦਗੀ ਦਾ ਸਿਲਸਿਲਾ ਚੱਲੇਗਾ? ਇਹ ਸਾਰੀਆਂ ਚੀਜ਼ਾਂ ਬਹੁਤ ਜ਼ਿਆਦਾ ਡੂੰਘੇ ਤਰੀਕੇ ਸੋਚਣ ਵਾਲੀਆਂ ਨੇ। ਬਾਕੀ ਪੁਲਿਸ ਪ੍ਰਸ਼ਾਸਨ ਨੇ ਅੱਜ ਤੱਕ ਸਾਰੇ ਕੰਮ ਬਹੁਤ ਵਧੀਆ ਢੰਗ ਨਾਲ ਕੀਤੇ ਨੇ। ਸਾਨੂੰ ਉਮੀਦ ਹੈ ਕਿ ਇਹ ਵੀ ਕੇਸ ਜਿਹੜਾ ਬਹੁਤ ਵਧੀਆ ਢੰਗ ਨਾਲ ਸਾਰਾ ਕਰਕੇ ਤੇ ਇਹਦਾ ਜਿੰਨਾ ਵੀ ਸਮਾਨ ਇਹਦਾ ਗਿਆ, ਇਹਨੂੰ ਵਾਪਸ ਦਵਾਇਆ ਜਾਏਗਾ।